ਉੱਪਰੋਂ ਕਿਦਾਂ ਲੱਗ ਰਿਹਾ ਚੌੜਾ ਬਾਜ਼ਾਰ ਦੇਖਣ ਨੂੰ?
ਬਹੁਤ ਟ੍ਰੈਫਿਕ ਹੈ ਜੀ, ਬਹੁਤ ਜ਼ਿਆਦਾ।
ਹੂੰ
ਤਰ੍ਹਾਂ ਜੇ ਕੋਈ ਐਮਰਜੈਂਸੀ ਆ ਜੇ, ਕੋਈ ਵੀ ਐਮਰਜੈਂਸੀ, ਕੋਈ ਫਾਇਰ ਬ੍ਰਿਗੇਡ ਦੀ ਕੋਈ ਦਿੱਕਤ ਆ ਜੇ ਜਾਂ ਕੋਈ ਭੂਕੰਪ ਆ ਜੇ, ਕੁਝ ਵੀ ਆ ਜੇ, ਹਜ਼ਾਰਾਂ ਬੰਦਾ ਮਰ ਜੂ ਇੱਥੇ ਚੌੜੇ ਬਾਜ਼ਾਰ ਦਾ।
ਹੂੰ
ਇਹ ਤਾਂ ਕੀੜੀਆਂ ਵਾਲਾ ਮਾਹੌਲ ਹੈ ਤੇ ਇਹ ਬਾਜ਼ਾਰ ਜਿਹੜੀ ਫੜੀ ਵਾਲਾ ਬਾਜ਼ਾਰ ਹੈ, ਕਿਤੇ ਬਾਹਰ ਕਿਤੇ ਇਹ ਆਰਗੇਨਾਈਜ਼ ਕਰਨਾ ਚਾਹੀਦਾ, ਕਿਤੇ ਜਗ੍ਹਾ ਲੈਣ। ਵਰਧਮਾਨ ਕਲੋਨੀ ਕੋਲੇ ਹੈਗਾ, ਉੱਥੇ ਵਰਧਮਾਨ ਕੋਲੇ ਉੱਥੇ ਲੈ ਲੈਣ, ਦਾਣਾ ਮੰਡੀ 'ਚ ਲੈ ਜਾਣ, ਉੱਥੇ ਲੈ ਕੇ ਜਾਣ। ਇਹ ਤਾਂ ਮੌਤ ਦਾ ਘਰ ਹੈ। ਇਹ ਤਾਂ ਜਿਹੜੇ ਪ੍ਰਸ਼ਾਸਨ ਨੂੰ ਚਾਹੀਦਾ ਇਹ ਸਾਰੀਆਂ ਫੜੀਆਂ ਨੂੰ ਕੋਈ ਜਗ੍ਹਾ ਦੇ ਦੇਣ। ਦਾਣਾ ਮੰਡੀ ਖੁੱਲੀ ਜਗ੍ਹਾ ਪਈ ਹੈ, ਉੱਥੇ ਸੰਡੇ ਸੰਡੇ ਲਾ ਲੈਣ। ਪਰ ਦੇਖੋ ਕਿੰਨੇ ਤਰਸਯੋਗ ਹਾਲਤ ਹੈ। ਲੱਖਾਂ ਜਿੱਦਾਂ ਗੁੜ ਮੰਡੀ 'ਚ ਜਦੋਂ ਪਟਾਕਿਆਂ ਨੂੰ ਅੱਗ ਲੱਗੀ ਸੀ, ਕਿੰਨਾ ਬੰਦਾ ਇੱਕ ਦੂਜੇ ਨੂੰ ਕੁਚਲ ਕੇ ਮਰ ਗਿਆ ਸੀ। ਇੱਥੇ ਵੀ ਇਹੀ ਹੋਊਗਾ।
ਚੌੜਾ ਬਾਜ਼ਾਰ ਹੈ।
ਹਾਂਜੀ ਹਾਂ, ਨੌ ਦਾ ਹੀ ਚੌੜਾ ਜੀ। ਉਹ ਤਾਂ ਬਹੁਤ ਬੁਰਾ ਹਾਲ ਹੈ, ਭੀੜੇ ਦਾ ਹੀ ਬੁਰਾ ਹੈ ਬਹੁਤ ਜ਼ਿਆਦਾ।
ਕੱਲ੍ਹ ਨੂੰ ਘਟਨਾ ਆਉਂਦੀ, ਕੋਈ ਐਂਬੂਲੈਂਸ ਨਹੀਂ ਲੰਘ ਸਕਦੀ। ਦੇਖੋ ਕਿੰਨਾ ਬੁਰਾ ਹਾਲ ਹੈ ਚੌੜੇ ਬਾਜ਼ਾਰ ਦਾ। ਪੈਦਲ ਜਾਣਾ ਹੀ ਬੜਾ ਔਖਾ, ਦੇਖੋ ਤੁਸੀਂ ਕਿੰਨਾ ਰਸ਼ ਹੈ, ਬਹੁਤ ਔਖਾ ਵਾ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨ, ਮੈਂ ਤੁਹਾਡਾ ਆਪਣਾ ਹੋਸਟ ਅਮਰੀਤ ਸਿੰਘ। ਅਸੀਂ ਤੁਹਾਨੂੰ ਵੱਖ-ਵੱਖ ਭੀੜ ਦੀਆਂ ਵੀਡੀਓਜ਼, ਖਬਰਾਂ ਤੁਹਾਨੂੰ ਨਸ਼ਰ ਕੀਤੀਆਂ ਸੀਗੀਆਂ। ਪਿਛਲੇ ਦਿਨੀ ਤੁਹਾਨੂੰ ਚੌੜਾ ਬਾਜ਼ਾਰ ਦੀਆਂ, ਘਾਹ ਮੰਡੀ ਦੀਆਂ ਤਸਵੀਰਾਂ ਦੇਖੀਆਂ ਸੀਗੀਆਂ ਅੰਦਰੋਂ, ਜਿਹੜੀਆਂ ਬਿਲਕੁਲ ਹੀ ਜਿਹੜੀ ਆਵਾਜਾਈ ਜਿਹੜੀ ਬੰਦ ਕੀਤੀ ਸੀ ਲੋਕਾਂ ਨੇ। ਅੱਜ ਅਸੀਂ ਉਸ ਪੁਲ ਦੇ ਉੱਤੇ ਖੜ੍ਹੇ ਹਾਂ, ਘੰਟਾ ਘਰ ਵਾਲੇ ਪੁਲ ਦੇ ਉੱਤੇ, ਕਲੌਟ ਟਾਵਰ ਦੇ ਕੋਲ, ਤੇ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਉੱਪਰ ਦੀਆਂ ਚੌੜਾ ਬਾਜ਼ਾਰ ਦੀਆਂ। ਮੈਂ ਕਹਿੰਦਾ ਬੰਦੇ ਨੇ ਬੰਦਾ ਚੜ੍ਹਿਆ ਪਿਆ, ਬੰਦੇ ਨੇ ਬੰਦਾ ਵੱਜਦਾ ਫਿਰਦਾ, ਕੋਈ ਕਿਤੇ ਖੜਾ ਰੇਹੜੀ ਲਾ ਕੇ, ਕੋਈ ਕਿਤੇ ਖੜਾ ਰਾਹ ਦੇ ਵਿੱਚ। ਇੱਕ ਵੀ ਤੁਸੀਂ ਇਹ ਦੇਖੋ, ਪੈਦਲ ਜਾ ਪੈਦਲ ਜਾਣ ਵਾਲੇ ਬੰਦੇ ਨੂੰ ਵੀ ਕਿੰਨੀ ਮੁਸ਼ਕਿਲ ਹੋ ਰਹੀ ਆ। ਇਹ ਤਸਵੀਰਾਂ ਨੇ ਲੁਧਿਆਣਾ ਦੇ ਮਸ਼ਹੂਰ ਚੌੜਾ ਬਾਜ਼ਾਰ ਦੀਆਂ, ਜਿਹੜਾ ਹੁਣ ਜਿਹੜਾ ਇਹ ਕੰਜਸਟਡ ਭੀੜਾ ਭੀੜਾ ਬਾਜ਼ਾਰ, ਕੰਜਸਟਡ ਬਾਜ਼ਾਰ ਬਣਿਆ ਹੋਇਆ। ਇਹ ਅੱਜ ਉੱਪਰ ਤੋਂ ਤੁਹਾਨੂੰ ਪੁਲ ਦੇ ਉੱਪਰ ਦੀਆਂ ਤੁਹਾਨੂੰ ਤਸਵੀਰਾਂ ਦਿਖਾਵਾਂਗੇ ਦੂਰ ਤੱਕ ਦੀਆਂ, ਜਿਹੜੀਆਂ ਜਿੱਥੇ ਤੱਕ ਤੁਹਾਡੀ ਨਿਗਾਹ ਨਿਗਾਹ ਜਾਊਗੀ ਉੱਥੇ ਤੱਕ ਤੁਹਾਨੂੰ ਬੰਦਾ ਹੀ ਬੰਦਾ ਦਿਖੇਗਾ ਬਸ, ਹੋਰ ਤੁਹਾਨੂੰ ਕੁਝ ਨਹੀਂ ਦਿਖਣਾ। ਬੰਦੇ ਦੇ ਬੰਦਾ, ਕੋਈ ਆ ਰਿਹਾ, ਕੋਈ ਜਾ ਰਿਹਾ। ਤੇ ਜਿਹੜੀਆਂ ਮੈਂ ਕੈਮਰਾਮੈਨ ਕੋਲ ਜਿਹੜੇ ਮੰਜੇ ਲੱਗੇ ਹੋਏ ਨੇ ਉਹ ਵੀ ਦਿਖਾ ਦਿਓ ਇੱਕ ਵਾਰੀ। ਇਹਨਾਂ ਨੂੰ ਪਿਛਲੀ ਵਾਰੀ ਵੀ ਕਿਹਾ ਸੀਗਾ ਕਿ ਤੁਸੀਂ ਥੋੜ੍ਹਾ ਅੰਦਰ ਕਰ ਲਓ ਤਾਂ ਜੋ ਜਿਹੜੀ ਟ੍ਰੈਫਿਕ ਆ ਉਹ ਆਵਾਜਾਈ ਚੱਲਦੀ ਰਹੇ, ਪਰ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਉੱਤੇ ਨਾਲ ਜਿਹੜੀ ਪੁਲਿਸ ਖੜੀ ਆ, ਪੁਲਿਸ ਦੀ ਗੱਡੀ ਵੀ ਖੜੀ ਆ ਉੱਥੇ, ਇਹਨਾਂ ਨੂੰ ਪੁਲਿਸ ਦਾ ਵੀ ਡਰ ਨਹੀਂ ਕੋਈ। ਆਖਿਰ ਕਿਹਦੀ ਸ਼ਹਿ ਤੇ ਜਿਹੜੇ ਚੱਲਦੇ ਆ ਇਹ, ਕਿਹਦੀ ਸ਼ਹਿ ਤੇ ਜਿਹੜੇ ਇਹ ਰੇਹੜੀ ਦੁਕਾਨਾਂ ਜਿਹੜੀਆਂ ਅੱਗੇ ਲੱਗੀਆਂ ਹੋਈਆਂ ਨੇ।
ਇਹ ਤਸਵੀਰਾਂ ਨੇ ਚੌੜਾ ਬਾਜ਼ਾਰ ਦੀਆਂ। ਉੱਪਰੋਂ ਕਿੱਦਾਂ ਲੱਗ ਰਿਹਾ ਚੌੜਾ ਬਾਜ਼ਾਰ ਦੇਖਣ ਨੂੰ?
ਬਹੁਤ ਟ੍ਰੈਫਿਕ ਹੈ ਜੀ, ਬਹੁਤ ਜ਼ਿਆਦਾ।
ਹੂੰ ਕੀ ਕਹਿਣਾ ਚਾਹੋਗੇ ਇਸ ਚੌੜੇ ਬਾਜ਼ਾਰ ਬਾਰੇ? ਕੁਝ ਤਾਂ ਕੁਝ ਤਾਂ ਬੋਲੋ। ਮਸ਼ਹੂਰ ਹੈ ਚੌੜਾ ਬਾਜ਼ਾਰ, ਪੂਰੇ ਵਰਲਡ ਤੇ ਮਸ਼ਹੂਰ ਹੈ।
ਨਹੀਂ ਜੀ, ਬਹੁਤ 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 ਜੀ ਬਹੁਤ।
ਹਾਂ,
ਇਹ ਚੌੜਾ ਬਾਜ਼ਾਰ ਇਸ ਤਰ੍ਹਾਂ ਹੈ, ਜੇ ਕੋਈ ਐਮਰਜੈਂਸੀ ਆ ਜੇ, ਕੋਈ ਵੀ ਐਮਰਜੈਂਸੀ, ਕੋਈ ਫਾਇਰ ਬ੍ਰਿਗੇਡ ਦੀ ਕੋਈ ਦਿੱਕਤ ਆ ਜੇ ਜਾਂ ਕੋਈ ਭੂਕੰਪ ਆ ਜੇ, ਕੁਝ ਵੀ ਆ ਜੇ, ਹਜ਼ਾਰਾਂ ਬੰਦਾ ਮਰ ਜਾਊ ਇੱਥੇ ਚੌੜੇ ਬਾਜ਼ਾਰ ਦਾ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਹੂੰ
ਇਹ ਤਾਂ ਕੀੜੀਆਂ ਵਾਲਾ ਮਾਹੌਲ ਹੈ ਤੇ ਇਹ ਬਾਜ਼ਾਰ ਜਿਹੜੀ ਫੜੀ ਵਾਲਾ ਬਾਜ਼ਾਰ ਹੈ, ਕਿਤੇ ਬਾਹਰ ਕਿਤੇ ਇਹ ਆਰਗੇਨਾਈਜ਼ ਕਰਨਾ ਚਾਹੀਦਾ, ਇੱਥੇ ਥਾਂ ਤੇ ਕਿਤੇ ਜਗ੍ਹਾ ਲੈਣ।
ਹੂੰ ਹੂੰ
ਵਰਧਮਾਨ ਕਲੋਨੀ ਕੋਲੇ ਹੈਗਾ, ਉੱਥੇ ਵਰਧਮਾਨ ਕੋਲੇ ਉੱਥੇ ਲੈ ਲੈਣ, ਦਾਣਾ ਮੰਡੀ 'ਚ ਲੈ ਜਾਣ, ਉੱਥੇ ਲੈ ਕੇ ਜਾਣ।
ਹੂੰ ਬਿਲਕੁਲ ਬਿਲਕੁਲ, ਬਹੁਤ ਵਧੀਆ ਗੱਲ ਕੀਤੀ ਤਾਂ ਜੋ ਇਹ।
ਇਹ ਤਾਂ ਮੌਤ ਦਾ ਘਰ ਹੈ।
ਹੂੰ
ਇਹ ਤਾਂ ਜਿਹੜੇ ਪ੍ਰਸ਼ਾਸਨ ਨੂੰ ਚਾਹੀਦਾ, ਇਹ ਸਾਰੀਆਂ ਫੜੀਆਂ ਨੂੰ ਕੋਈ ਜਗ੍ਹਾ ਦੇ ਦੇਣ।
ਹੂੰ
ਦਾਣਾ ਮੰਡੀ ਜਗ ਖੁੱਲੀ ਜਗ੍ਹਾ ਪਈ ਹੈ, ਉੱਥੇ ਸੰਡੇ ਸੰਡੇ ਲਾ ਲੈਣ।
ਹੂੰ ਹੂੰ
ਪਰ ਦੇਖੋ ਕਿੰਨੇ ਤਰਸਯੋਗ ਹਾਲਤ ਹੈ। ਲੱਖਾਂ, ਜਿੱਦਾਂ ਗੁੜ ਮੰਡੀ 'ਚ ਜਦੋਂ ਪਟਾਕਿਆਂ ਨੂੰ ਅੱਗ ਲੱਗੀ ਸੀ, ਕਿੰਨਾ ਬੰਦਾ ਇੱਕ ਦੂਜੇ ਨੂੰ ਕੁਚਲ ਕੇ ਮਰ ਗਿਆ ਸੀ।
ਹੂੰ ਹੂੰ
ਇੱਥੇ ਵੀ ਇਹੀ ਹੋਊਗਾ। ਪ੍ਰਸ਼ਾਸਨ ਨੂੰ ਇਸ ਤੇ ਕੰਮ ਕਰਨਾ ਚਾਹੀਦਾ,
ਪ੍ਰਸ਼ਾਸਨ ਤਾਂ ਕਾਰਵਾਈ ਕਰਦਾ, ਪਰ ਇਹਨਾਂ ਦੇ ਕੰਨਾਂ ਤੇ ਜੂੰ ਸਰਕਦੀ।
ਪਰ ਮੋਟੇ ਜੁਰਮਾਨੇ ਪੈਣੇ ਚਾਹੀਦੇ ਆ।
ਉਹ ਕਹਿੰਦੇ ਜੁਰਮਾਨਾ ਭਰ ਦਿੰਦੇ ਆ, ਫੇਰ ਵੀ ਕੋਈ ਗੱਲ ਨਹੀਂ।
ਹਾਂ ਨਹੀਂ, ਪਰ ਫਿਰ ਕਾਨੂੰਨੀ ਐਫ ਆਈ ਆਰ ਦਰਜ ਹੋਵੇ ਇਹਨਾਂ ਤੇ, ਐਫ ਆਈ ਆਰ ਦਰਜ ਹੋਵੇ।
ਹੂੰ
ਦੇਖੋ, ਕਾਨੂੰਨ ਦਾ ਡੰਡਾ ਚਾਹੀਦਾ।
ਹੂੰ
ਕਾਨੂੰਨ ਜਦ ਤੱਕ ਸਖਤ ਨਹੀਂ ਹੋਊਗਾ ਤਦ ਤੱਕ ਇਹਦਾ ਹੱਲ ਨਹੀਂ।
ਹੂੰ ਹੂੰ
ਇਹ ਇਹਨੂੰ ਮਿੱਠੀਆਂ ਗੋਲੀਆਂ ਨਾਲ ਨਹੀਂ ਸੁਧਰਦੇ ਤੇ ਫਿਰ ਤਾਂ ਇਹਨਾਂ ਤੇ ਐਫ ਆਈ ਆਰ ਦਰਜ ਹੋਵੇ।
ਹੂੰ
ਇਹ ਤਾਂ ਲੱਖਾਂ ਬੰਦਾ ਮਰ ਜਾਊ ਇੱਥੋਂ ਲੈ ਕੇ ਤੁਸੀਂ ਉਹ ਘਾਹ ਮੰਡੀ ਚੌਂਕ ਤੱਕ।
ਹੂੰ
ਦੇਖੋ ਤੁਸੀਂ, ਦੇਖਣ ਵਾਲਾ ਹਾਲ ਹੈ।
ਹੂੰ
ਲੱਗਦਾ ਇੱਥੇ ਕੋਈ ਐਂ ਲੱਗਦਾ ਕੀੜੀਆਂ ਤੁਰੀਆਂ ਫਿਰਦੀਆਂ।
ਬਿਲਕੁਲ ਬਿਲਕੁਲ।
ਇਸ ਕਰਕੇ ਇਹ ਬਹੁਤ ਜ਼ਰੂਰੀ ਹੈ ਵੀ ਇਸ ਚੀਜ਼ ਤੇ ਕੰਮ ਕੀਤਾ ਜਾਵੇ।
ਹੂੰ
ਉਹ ਆਪਣੇ ਇੰਸਪੈਕਟਰ ਸਾਹਿਬ ਅੱਜ ਕੱਲ੍ਹ ਲੱਗੇ ਹੋਏ ਨੇ ਜਿਹੜੇ ਵਿਪਨ ਹਾਂਡਾ ਜੀ, ਉਹ ਸਹੀ ਕੰਮ ਕਰ ਰਹੇ ਹੈ ਤੇ ਇਹ ਕੰਮ ਨੂੰ ਹੋਰ ਸਖਤੀ ਨਾਲ ਕਰਨ ਦੀ ਲੋੜ ਹੈ।
ਹੂੰ
ਤੁਸੀਂ ਜਿਹੜਾ ਇੱਥੇ ਅੱਜ ਕਵਰ ਕਰਨ ਆਏ, ਬਹੁਤ ਬਹੁਤ ਧੰਨਵਾਦ। ਤੁਸੀਂ ਲੁਧਿਆਣੇ ਵਾਸਤੇ ਕੁਝ ਸੋਚ ਰਹੇ ਹੋ, ਅਸੀਂ ਤੁਹਾਡੇ ਸ਼ੁਕਰਗੁਜ਼ਾਰ ਹਾਂ ਵੀ ਤੁਸੀਂ ਕੁਛ ਤਾਂ ਕੋਈ ਦਿਖਾ ਰਹੇ ਹੋ।
ਹੂੰ
ਬਹੁਤ ਵਧੀਆ ਜੀ, ਤੇ ਪ੍ਰਸ਼ਾਸਨ ਇਸ ਗੱਲ ਤੇ ਅਮਲ ਕਰੇ। Thank you ਜੀ।
ਜਿਹੜੀ ਇਹ ਚੀਜ਼ ਹੈ, ਜਿਵੇਂ ਭਾਜੀ ਕਹਿ ਕੇ ਗਏ ਨੇ, ਕੱਲ ਨੂੰ ਰੱਬ ਨਾ ਕਰੇ ਕੋਈ ਅਣ ਹੋਣੀ ਹੋ ਜੇ ਤੇ ਬੰਦੇ ਦੇ ਬੰਦਾ ਚੜਿਆ ਹੋਇਆ, ਤੇ ਅਗਰ ਫਾਇਰ ਬ੍ਰਿਗੇਡ ਲੰਘਣੀ ਆ, ਕੋਈ ਐਂਬੂਲੈਂਸ ਲੰਘਣੀ ਆ, ਤੇ ਕਿੱਥੋਂ ਲੰਘੂਗੀ? ਕੋਈ ਵੱਡਾ ਹਾਦਸਾ ਹੋਣ ਦਾ ਇੰਤਜ਼ਾਰ ਕਰ ਰਿਹਾ ਪ੍ਰਸ਼ਾਸਨ। ਇਹ ਕਾਰਵਾਈ ਵੀ ਕਰਦੇ ਆ, ਪਰ ਇਹਨਾਂ ਦੇ ਜੂੰ ਨਹੀਂ ਸਰਕਦੀ। ਕੀ ਕਹਿਣਾ ਚਾਹੋਗੇ? ਮੈਂ ਜ਼ਰੂਰ ਇਹ ਕਹੂੰਗਾ, ਕਮੈਂਟ ਦੇ ਵਿੱਚ ਤੁਸੀਂ ਜ਼ਰੂਰ ਸ਼ੇਅਰ ਕਰਿਓ ਵੀ ਇਹ ਕਿਹਦੀ ਸ਼ਹਿ ਤੇ ਚੱਲਦਾ ਚੱਲਦਾ ਤਾਂ ਬੜਾ ਪੁਰਾਣਾ, ਚੱਲਦਾ ਕਿਹਦੀ ਸ਼ਹਿ ਤੇ ਆ ਇਹ? ਪ੍ਰਸ਼ਾਸਨ ਵੀ ਕਾਰਵਾਈ ਕਰਦਾ, ਪਰ ਇਹਨਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ।
ਭਾਈ, ਚੌੜਾ ਬਾਜ਼ਾਰ ਲੱਗਿਆ, ਕੀ ਕਹਿਣਾ ਚਾਹੋਗੇ?
ਹਾਂਜੀ।
ਮਸ਼ਹੂਰ ਚੌੜਾ ਬਾਜ਼ਾਰ ਹੈ।
ਹਾਂਜੀ ਹਾਂ, ਨੌ ਦਾ ਹੀ ਚੌੜਾ ਜੀ।
ਹੂੰ
ਉਹ ਤਾਂ ਬਹੁਤ ਬੁਰਾ ਹਾਲ ਹੈ ਤਾਂ ਭੀੜੇ ਦਾ ਹੀ ਬੁਰਾ ਹੈ, ਬਹੁਤ ਜ਼ਿਆਦਾ ਉੱਥੇ। ਹਾਂਜੀ ਹਾਂ, ਪੂਰਾ।
ਭਾਜੀ, ਇਹ ਕੀ ਕਹਿਣਾ ਚਾਹੋਗੇ ਰਸ਼ ਨੂੰ?
ਰਸ਼ ਬਹੁਤ ਜ਼ਿਆਦਾ ਹੋਇਆ ਜੀ ਆ ਐਤਵਾਰ ਐਤਵਾਰ ਤਾਂ ਹੈਗਾ ਹੀ ਆ। ਨਾਲੇ ਜਿੱਦਾਂ ਮਤਲਬ ਹੁਣ ਸਰਦੀ ਦਾ ਸਰਦੀ ਦਾ ਮੌਸਮ ਆ ਗਿਆ, ਠੀਕ ਹੈ ਜੀ। ਸਰਦੀ ਕਰਨ ਵਾਸਤੇ ਸਾਰਿਆਂ ਨੂੰ ਆਪਣੇ ਨਵੇਂ ਸਵੈਟਰ, ਕੋਟੀਆਂ, ਜੋ ਵੀ ਜਰਾਬਾਂ ਲੈਣ ਵਾਸਤੇ ਹੈਗੇ ਜੀ। ਬਾਕੀ ਧੰਨਵਾਦ ਜੀ।
ਇਹ ਨਹੀਂ, ਇਹ ਜਿਹੜਾ ਰਸ਼ ਆ, ਲੱਗਦਾ ਵੀ ਜਾਇਜ਼ ਆ ਕਿ ਨਜਾਇਜ਼ ਆ ਇਹ? ਕਿਉਂਕਿ ਰੱਬ ਨਾ ਕਰੇ ਕੋਈ ਘਟਨਾ ਹੋ ਜਾਏ ਤਾਂ ਕੌਣ ਜ਼ਿੰਮੇਵਾਰ ਆ?
ਇਹ ਤਾਂ ਸਰਕਾਰ ਹੀ ਕਹਿ ਸਕਦੀ, ਸਰਕਾਰੀ ਦਾ ਹੀ ਦੋਸਤ ਹੋ ਸਕਦਾ ਹੈਗਾ।
ਹੂੰ ਹੂੰ
ਘੱਟ ਤੋਂ ਘੱਟ ਰਸ਼ ਨਾ ਹੀ ਹੋਵੇ ਤਾਂ ਠੀਕ ਆ ਬਸ ਜੀ।
ਹੂੰ
ਸਤਿ ਸ਼੍ਰੀ ਅਕਾਲ ਜੀ। ਦੇਖੋ ਚੌੜੇ ਯਾਰ ਕਿੰਨਾ ਰਸ਼ ਹੈ ਜੀ। ਕੱਲ੍ਹ ਨੂੰ ਘਟਨਾ ਆਉਂਦੀ, ਕੋਈ ਐਂਬੂਲੈਂਸ ਨਹੀਂ ਲੰਘ ਸਕਦੀ। ਦੇਖੋ ਕਿੰਨਾ ਬੁਰਾ ਹਾਲ ਹੈ ਚੌੜੇ ਯਾਰ ਦਾ, ਬਹੁਤ ਜ਼ਿਆਦਾ ਰਸ਼ ਹੈ ਜੀ, ਤੁਸੀਂ ਦੇਖ ਸਕਦੇ ਹੋ।
ਹੂੰ ਭਾਜੀ, ਕੱਲ੍ਹ ਨੂੰ ਕੋਈ ਗੱਲਬਾਤ ਹੋ ਗਈ, ਕੋਈ ਰੱਬ ਨਾ ਕਰੇ ਕੋਈ ਹਾਦਸਾ ਹੋ ਗਿਆ, ਇਹ ਲੱਗਦਾ ਵੀ ਕਿਤੋਂ ਲੰਘ ਜੂ ਕੁਛ?
ਸਹੀ ਗੱਲ ਹੈ। ਨਹੀਂ ਲੰਘ ਨਹੀਂ ਲੰਘਿਆ ਜਾਊਗਾ ਭਾਈ, ਬਹੁਤ ਔਖਾ ਵਾ।
ਕਿਤੇ ਪੈਦਲ ਹੀ ਜਾਣਾ ਔਖਾ ਹੋਇਆ।
ਪੈਦਲ ਜਾਣਾ ਵੀ ਬੜਾ ਔਖਾ, ਦੇਖੋ ਤੁਸੀਂ ਕਿੰਨਾ ਰਸ਼ ਹੈ, ਬਹੁਤ ਔਖਾ ਵਾ।
ਹਾਂ
ਵੱਧ ਤੋਂ ਵੱਧ ਇਹ ਰਜਿਸਟਰ ਰਖਾਉਣੇ ਚਾਹੀਦੇ ਆ, ਲੋਕਾਂ ਨੂੰ ਰਸਤਾ ਮਿਲੇ, ਲੋਕੀ ਕਲੀਅਰ ਲੰਘ ਜਾਣ।
ਹੂੰ
ਧੰਨਵਾਦ ਜੀ, ਸਤਿ ਸ੍ਰੀ ਅਕਾਲ ਜੀ।
ਚੌੜਾ ਬਾਜ਼ਾਰ ਬੜਾ ਮਸ਼ਹੂਰ ਬਾਜ਼ਾਰ ਆ ਵਰਲਡ ਦੇ ਵਿੱਚ।
ਹਾਂਜੀ ਸਰ।
ਅੱਜ ਇਹਨੂੰ ਦੇਖ ਕੇ, ਤੁਸੀਂ ਭੀੜ ਨੂੰ ਦੇਖ ਕੇ ਕੀ ਕਹਿਣਾ ਚਾਹੋਗੇ? ਤੁਸੀਂ ਤੁਸੀਂ ਖੁਦ ਵੀਡੀਓ ਬਣਾਈ ਆ, ਕੀ ਕਹਿਣਾ ਚਾਹੋਗੇ?
ਸਰ ਹਾਂਜੀ ਹਾਂਜੀ ਹਾਂਜੀ। ਸਰ, ਇਸ ਮਾਰਕੀਟ ਵਿੱਚ ਇੱਕ ਤਾਂ ਅਲਾਊਡ ਨਹੀਂ ਹੋਣਾ ਚਾਹੀਦਾ ਗੱਡੀ ਅੰਦਰ ਕੁਛ ਨਹੀਂ।
ਹੂੰ
ਇੱਕ ਜਿਹੜਾ ਆਟੋ ਵਗੈਰਾ ਇਹ ਨਹੀਂ ਵੀਲਰ ਜਾਣਾ ਚਾਹੀਦਾ। ਟੂ ਵੀਲਰ ਤੋਂ ਇਲਾਵਾ ਬਹੁਤ ਜ਼ਿਆਦਾ ਟਰੈਫਿਕ ਹੋ ਜਾਂਦੀ ਜਾਂ ਵੱਡੀ ਚੀਜ਼ ਜਾਂਦੀ ਹੈ ਅੰਦਰ ਤਾਂ ਇਸ ਟਰੈਫਿਕ 'ਤੇ ਰੋਕ ਲਾਉਣੀ ਚਾਹੀਦੀ ਹੈ ਵੈਸੇ ਤਾਂ।
ਹੂੰ ਹੂੰ ਜਿਹੜੀਆਂ ਇਹਨਾਂ ਨੇ ਥੜੀਆਂ ਦੁਕਾਨਾਂ ਬਾਹਰ ਲਾਈਆਂ ਹੋਈਆਂ, ਇਹ ਤੁਹਾਨੂੰ ਜਾਇਜ਼ ਲੱਗਦੀਆਂ, ਨਜਾਇਜ਼ ਲੱਗਦੀਆਂ? ਜੇ ਇਹ ਅੰਦਰ ਹੋ ਜਾਣ ਤਾਂ ਟ੍ਰੈਫਿਕ ਨਿਕਲ ਜਾਏਗਾ,
ਹਾਂਜੀ ਹਾਂਜੀ, ਫਿਰ ਤਾਂ ਹੋ ਹੀ ਸਕੇਗਾ।
ਹਨਾ?
ਹਾਂਜੀ, ਜੋ ਫੜੀਆਂ ਵਾਲੀਆਂ ਦੁਕਾਨਾਂ ਨੇ ਇਹ ਸਾਈਡ 'ਤੇ ਚੁਕਵਾਈਆਂ ਜਾਂਦੀਆਂ ਇਹਨਾਂ ਦੀ। ਵੈਸੇ ਤਾਂ ਬੇਰੁਜ਼ਗਾਰੀ ਕਰਕੇ ਵੈਸੇ ਫੜੀਆਂ ਲਾਉਣੀਆਂ ਤਾਂ ਵੈਸੇ ਮੰਨਦੇ ਹਾਂ ਬੇਰੁਜ਼ਗਾਰੀ ਕਰਕੇ ਲਾ ਰਹੇ ਆ, ਪਰ ਇਹਨਾਂ ਦੀ ਅਲੱਗ ਮਾਰਕੀਟ ਬਣਾਈ ਜਾਵੇ ਤਾਂ ਫਿਰ ਸਹੀ ਆ।
ਹੂੰ
ਫਿਰ ਬਾਜ਼ਾਰ ਦੀ ਥੋੜ੍ਹੀ ਖੁੱਲ੍ਹ ਮਿਲ ਜਾਏਗੀ ਬਾਜ਼ਾਰ ਨੂੰ, ਟਰੈਫਿਕ ਦਾ ਥੋੜ੍ਹਾ ਜਿਹਾ ਘੱਟ ਹੋ ਜਾਏ।
ਠੀਕ।